ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਸਸਰਾਲੀ ਕਲੋਨੀ ਦੇ ਧੁੱਸੀ ਬੰਨ੍ਹ ਵਿਖੇ ਪਹੁੰਚੇ ਨੇ। ਤਾਂ ਐਮਐਲਏ ਸਾਹਿਬ, ਧੁੱਸੀ ਬੰਨ੍ਹ ਤੇ ਪਹੁੰਚੇ ਹੋ, ਕੀ ਸਿਚੁਏਸ਼ਨ ਇਸ ਸਮੇਂ ਦੇਖ ਰਹੇ ਹੋ ਇੱਥੇ?
ਦੇਖੋ, ਪੋਜੀਸ਼ਨ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ ਇੱਥੇ ਕਿਰਪਾ ਵਾ। ਸਾਡੇ ਹੋਰ ਇਲਾਕਿਆਂ 'ਚ ਬਹੁਤ ਨੁਕਸਾਨ ਹੋਇਆ, ਇੱਥੇ ਸਾਰੇ ਬਹਾਦਰ ਲੋਕਾਂ ਨੇ, ਪਿੰਡ ਦੇ ਬਹਾਦਰ ਲੋਕਾਂ ਨੇ, ਇਸ ਹਲਕੇ ਦੇ ਲੋਕਾਂ ਨੇ, ਸਾਰਿਆਂ ਨੇ ਆਪਣੀ ਹਿੰਮਤ ਮਾਰ ਕੇ, ਸਾਡੇ ਡੀਸੀ ਸਾਹਿਬ, ਸਾਰੇ ਪ੍ਰਸ਼ਾਸਨ ਨੇ ਨਾਲ ਲੱਗ ਕੇ, ਮੋਢੇ ਨਾਲ ਮੋਢਾ ਲੱਗ ਕੇ ਇਹ ਰਾਹਤ ਜਿਹੜੀ ਹੈ ਇੱਥੋਂ ਸਾਨੂੰ ਮਿਲੀ ਆ। ਇਹ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਆ ਵੀ ਸੱਚੇ ਪਾਤਸ਼ਾਹ ਸਾਡੇ ਇੱਧਰ ਤੂੰ ਆਪਣੀ ਕਿਰਪਾ ਰੱਖੀ, ਅਸੀਂ ਸਾਰਿਆਂ ਨੇ ਮੋਢੇ ਨਾਲ ਮੋਢਾ ਲਾ ਕੇ ਇਸ ਕੰਮ ਨੂੰ ਰੋਕ ਲਿਆ। ਮੀਡੀਆ ਵਾਲਿਆਂ ਦਾ ਵੀ, ਵੀਰਾਂ ਦਾ ਧੰਨਵਾਦ ਆ, ਉਹ ਵੀ ਉਸ ਦਿਨ ਦਾ ਸਾਰੇ ਲੋਕਾਂ ਨੂੰ ਦੱਸ ਰਹੇ ਆ ਵੀ ਕਿੱਥੇ ਕਿਹਦੀ ਕਿਹੜੀ ਚੀਜ਼ ਦੀ ਜ਼ਰੂਰਤ ਆ। ਇਹ ਰਲ ਮਿਲ ਕੇ ਪੰਜਾਬੀਆਂ ਨੇ ਸੰਕਟ ਕੱਟ ਲੈਣਾ। ਜੇ ਭੀੜ ਪਈ ਆ ਤਾਂ ਯੋਧੇ ਵੀ ਇੱਥੇ ਹੀ ਜੰਮੇ ਆ, ਕੋਈ ਗੱਲ।
ਬਿਲਕੁਲ ਬਿਲਕੁਲ। ਤੇ ਇਹਨਾਂ ਹੀ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਜਿਹੜੇ ਜਿਹੜੇ ਇੱਥੇ ਆ ਕੇ ਰਾਜਨੀਤਿਕ ਰੋਟੀਆਂ ਸੇਕਦੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇੱਕੋ ਗੱਲ ਕਹਿਣਾ, ਜਿਹੜਾ ਬੰਦਾ ਆ ਪੋਜੀਸ਼ਨ ਦੇ ਵਿੱਚ ਰਾਜਨੀਤੀ ਕਰੇ ਜਾਂ ਕਰਨ ਦੀ ਸੋਚੇ, ਉਹ ਅੱਗੇ ਤੋਂ ਉਹਦੇ ਮੰਜੀ ਥੱਲੇ ਆਪ ਹੀ ਝਾੜੂ ਫਿਰ ਜਾਣਾ।
ਹੂੰ
ਉਹ ਬੰਦੇ ਦੀ ਕਦੇ ਰਾਜਨੀਤੀ ਕਾਮਯਾਬ ਨਹੀਂ ਹੋ ਸਕਦੀ। ਜਦੋਂ ਲੋਕ ਤਾਂ ਡੁੱਬਦੇ ਹੋਣ, ਮਾਵਾਂ ਭੈਣਾਂ ਘਰ ਛੱਡ ਕੇ ਗਈਆਂ ਹੋਈਆਂ ਸਾਡੀਆਂ, ਬੱਚੇ ਸਾਡੇ ਬਾਹਰ ਬੈਠੇ ਆ।
ਹੂੰ ਬਿਲਕੁਲ।
ਜੇ ਹੁਣ ਵੀ ਰਾਜਨੀਤੀ ਕਰਨੀ ਹੈ, ਰਾਜਨੀਤੀ ਤਾਂ ਬਾਅਦ ਚ ਕਰੀ ਜਾਵਾਂਗੇ, ਰਾਜਨੀਤੀ ਕਰਨ ਲਈ ਬਥੇਰਾ ਸਮਾਂ ਵਾ, ਪਹਿਲਾਂ ਵੀ ਕੀਤੀ ਆ, ਅੱਗੇ ਵੀ ਕਰ ਲਾਂਗੇ।
ਹੂੰ ਬਿਲਕੁਲ ਜੀ।
ਇਹਨਾਂ ਨਾਲ ਖੜੋ ਅੱਜ ਮੋਢੇ ਨਾਲ ਮੋਢਾ ਲਾ ਕੇ।
ਕਿਉਂਕਿ ਇਸ ਸਮੇਂ ਜੇਕਰ ਗੱਲ ਕਰੀਏ ਤਾਂ ਇਹਨਾਂ ਲੋਕਾਂ ਨਾਲ ਖੜਨ ਦੀ ਲੋੜ ਹੈ ਜਿਹੜੇ ਇਸ ਵਿਪਤਾ ਦੇ ਵਿੱਚੋਂ ਜੂਝਦੇ ਪਏ ਨੇ, ਵੀ ਇਹਨਾਂ ਨੂੰ ਇਹ ਵੀ ਚਿੰਤਾ ਰਹਿੰਦੀ, ਕਹਿੰਦੇ ਸਾਨੂੰ ਰਾਤੀ ਸੁੱਤੇ ਨੇ ਪਤਾ ਨਹੀਂ ਹੁੰਦਾ ਵੀ ਸਵੇਰੇ ਅਸੀਂ ਸੁੱਕੇ ਚ ਉੱਠਣਾ ਕਿ ਪਾਣੀ ਸਾਡੇ ਘਰਾਂ 'ਚ ਵੜਿਆ ਹੋਵੇਗਾ।
ਆਹ ਦੇਖੋ ਬਹਾਦਰ ਆ ਪੰਜਾਬ ਦੀ ਬਹਾਦਰੀ ਦਾ ਨਿਸ਼ਾਨੀ, ਇਹ ਪੰਜਾਬ ਦੀ ਬਹਾਦਰੀ ਦੀ ਨਿਸ਼ਾਨੀ ਆ। ਜਿਹੜੇ ਯੋਧੇ ਅੱਜ, ਜਿਹੜੇ ਲੋਕ ਕਹਿੰਦੇ ਸੀਗੇ ਵੀ ਅਸੀਂ ਕਿਸਾਨ ਲੋਕਾਂ ਨੂੰ ਦਿੱਕਤ ਦਿੰਦੇ ਆ, ਇਹੀ ਕਿਸਾਨ ਨੇ ਜਿਹੜੇ ਅੱਜ ਆਪਣੀ ਮੁਸੀਬਤ ਨੂੰ ਮੋਢਿਆਂ ਤੇ ਚੱਕ ਕੇ ਅੱਜ ਉਹਦਾ ਮੁਕਾਬਲਾ ਕਰ ਰਹੇ ਆ।
ਬਿਲਕੁਲ। ਤਾਂ ਜਿਸ ਤਰੀਕੇ ਨਾਲ ਸ਼ੁਰੂ ਤੋਂ ਦੇਖਦੇ ਹਾਂ ਵੀ ਸੈਂਟਰ ਮਤਰੇਈ ਮਾਂ ਵਾਲਾ ਜਿਹੜਾ ਕਿ ਵਿਹਾਰ ਪੰਜਾਬ ਨਾਲ ਕਰਦਾ, ਉਸੇ ਤਰੀਕੇ ਨਾਲ ਕੱਲ ਵੀ ਕੀਤਾ ਗਿਆ, ਸਿਰਫ 1600 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਕਿ ਦੇ ਕੇ ਗਏ ਨੇ।
ਦੇਖੋ, ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਆਏ, ਉਹਨਾਂ ਨੂੰ ਇਸ ਗੱਲ ਦਾ ਜ਼ਰੂਰ ਪਤਾ ਵਾ ਲੱਗ ਗਿਆ ਬਈ ਪੰਜਾਬ ਤੇ ਪੰਜਾਬੀਆਂ ਦਾ ਨੁਕਸਾਨ ਬਹੁਤ ਕੁਦਰਤੀ ਮਾਰ ਨਾਲ ਵੱਜਿਆ।
ਹੂੰ
ਇਹਨੂੰ ਆਪਣਾ ਪੂਰਤੀ ਕਰਕੇ ਜੇ 1600 ਕਰੋੜ ਦੇ ਕੇ ਗਏ ਆ, ਐਨੇ ਹੀ ਪੈਸੇ ਤੁਰੰਤ ਇੱਕ ਮਹੀਨੇ ਦੇ ਅੰਦਰ ਅੰਦਰ ਹੋਰ ਦੇਣ ਪੰਜਾਬੀਆਂ ਦਾ, ਤਾਂ ਜਾ ਕੇ ਗੱਡੀ ਜਿਹੜੀ ਆ ਉਹ ਲੀਹ ਤੇ ਚੜ੍ਹਨੀ ਆ।
ਹੂੰ ਹੂੰ ਤੇ ਉਸੇ ਜਦੋਂ ਗੁਰਦਾਸਪੁਰ ਜਾ ਕੇ ਇੱਥੇ ਮੀਟਿੰਗ ਹੋਈ ਹੈ, ਇੱਕ ਏਸੀ ਵਾਲੇ ਕਮਰੇ ਵਿੱਚ ਬਹਿ ਕੇ ਮੀਟਿੰਗ ਹੋਈ ਤੇ ਆਪਣੇ ਵਰਕਰਾਂ ਨੂੰ ਸੁਝਾਅ ਦੇ ਰਹੇ ਸੀ ਵੀ ਕਿਸ ਤਰੀਕੇ ਨਾਲ ਕਰਨਾ।
ਦੇਖੋ, ਏਸੀ ਵਾਲੇ ਕਮਰਿਆਂ 'ਚ ਦੇਣ ਚਾਹੇ ਹਵਾਈ ਜਹਾਜ਼ ਰਾਹੀਂ ਦੇਣ, ਸਾਡੇ ਜ਼ਖਮਾਂ ਤੇ ਮੱਲਮ ਲਾਉਣ, ਸਾਨੂੰ ਕਿਸੇ ਏਸੀ ਜਾਂ ਜਹਾਜ਼ਾਂ ਨਾਲ ਨਹੀਂ ਮਤਲਬ ਹੈਗਾ।
ਹੂੰ ਹੂੰ
ਸਾਡੇ ਤਾਂ ਆਪਣੇ ਜ਼ਖਮ ਜਿਹੜੇ ਸਾਡੇ ਹੋਏ ਆ ਕੁਦਰਤੀ ਆਫਤਾਂ ਦੇ ਨਾਲ, ਉਹਦੇ ਉੱਤੇ ਜਿਹੜਾ ਮੱਲਮ ਲਾਊਗਾ, ਅਸੀਂ ਤਾਂ ਉਹਦੇ ਨਾਲ ਖੜੇ ਆ।
ਬਿਲਕੁਲ, ਹਮੇਸ਼ਾ ਦੀ ਤਰ੍ਹਾਂ ਜਾਖੜ ਸਾਹਿਬ ਕਹਿੰਦੇ ਨੇ ਵੀ ਜਿਹੜੀ ਗਰਾਊਂਡ ਲੈ ਜਿਹੜੀ ਇੰਨਾ ਜਿਹੜਾ ਰਾਸ਼ੀ ਦਿੱਤੀ ਗਈ ਹੈ, ਇਹ ਸਫੀਸ਼ੀਐਂਟ ਸਿਰਫ 800 ਕਰੋੜ ਬਣਦਾ ਸੀਗਾ।
ਦੇਖੋ, ਗੱਲ ਸੁਣੋ, ਜਾਖੜ ਸਾਹਿਬ ਨੂੰ ਕਹੋ ਤੁਸੀਂ ਕੋਈ ਜੇਬੇ ਚੋਂ ਨਹੀਂ ਦੇਣਾ, ਪੰਜਾਬੀਆਂ ਦਾ ਖੂਨ ਪਸੀਨਾ ਲੱਗਿਆ ਇਸ ਧਰਤੀ ਨੂੰ ਹਰਾ ਕਰਨ ਲਈ। ਜਿਹੜਾ ਸਾਡਾ ਪਾਣੀ ਜਾਂਦਾ ਰਿਹਾ, ਉਹ ਵੀ ਕੇਂਦਰ ਨੂੰ ਜਾਂਦਾ ਰਿਹਾ ਪਹਿਲਾਂ, ਜਿਹੜਾ ਝੋਨਾ ਗਿਆ ਉਹ ਵੀ ਭੁੱਖੇ ਦਾ ਢਿੱਡ ਭਰਿਆ ਸੀ। ਇਹ ਸਾਡੇ ਤੇ ਕੋਈ ਅਹਿਸਾਨ ਨਾ ਕਰੇ। ਜਾਖੜ ਸਾਹਿਬ ਨੂੰ ਕਹੋ ਤੁਸੀਂ ਬਥੇਰੀਆਂ ਮੱਲਾਂ ਮਾਰੀਆਂ ਹੋਈਆਂ, ਤੁਸੀਂ ਬਥੇਰੇ ਮਹਿਲ ਪਾਏ ਹੋਏ ਆ ਪੰਜਾਬੀਆਂ ਦੇ ਸਿਰ ਤੇ। ਕਿਸੇ ਗਰੀਬ ਦੀ ਅੱਜ ਕੁੱਲੀ ਢਹੀ ਆ ਤਾਂ ਉਹਨੂੰ ਬਣਨ ਦਿਓ ਦੁਬਾਰਾ, ਸਿਆਸਤ ਨਾ ਕਰੋ।
ਬਿਲਕੁਲ, ਤਾਂ ਉੱਥੇ ਜਿੱਥੇ ਸਾਡੇ NRI ਭਰਾ ਨੇ ਜਾਂ ਪੰਜਾਬ ਦੇ ਨੌਜਵਾਨ, ਤੁਸੀਂ ਦੇਖਿਆ ਹੋਵੇਗਾ ਕਿ ਕਿਸ ਤਰੀਕੇ ਨਾਲ ਕਲਾਕਾਰ ਆ ਜਾਂ NGOs ਆ, ਉੱਥੇ ਕਿਸ ਪੱਧਰ ਤੇ ਸੇਵਾ ਕਰਦੀਆਂ ਪਈਆਂ ਨੇ, ਘਰ ਬਣਾ ਕੇ ਦੇ ਰਹੀਆਂ ਨੇ, ਟਰੈਕਟਰ ਦੀ ਸੇਵਾ ਚੱਲ ਰਹੀ ਹੈ।
ਦੇਖੋ, ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਇੱਥੇ ਤਾਂ ਬਾਬੇ ਨਾਨਕ ਨੇ ਇੱਕ ਵਾਰੀ 13 13 ਤੋਲਿਆ ਹੋਇਆ, ਸਾਰੇ ਸੰਸਾਰ 'ਚ ਹੀ ਤੋਲਦਾ ਫਿਰਦਾ ਵਾ।
ਬਿਲਕੁਲ।
ਇਹ ਸਾਨੂੰ ਕਿਹੜੀਆਂ ਚੀਜ਼ਾਂ ਦੀ ਕਮੀ, ਸਾਨੂੰ ਨਹੀਂ ਕੋਈ ਕਿਸੇ ਚੀਜ਼ ਦੀ ਥੋੜ ਰਹਿਣੀ, ਪਰ ਜਿਹੜਾ ਸਾਡੇ ਨਾਲ ਖੜੂਗਾ ਉਹਦਾ ਪਤਾ ਰਹੂਗਾ ਵੀ ਆਹ ਬੰਦਾ ਸਾਡੇ ਨਾਲ ਮੁਸੀਬਤ 'ਚ, ਬੰਦਾ ਉਹੀ ਹੁੰਦਾ ਜਿਹੜਾ ਮੁਸੀਬਤ 'ਚ ਖੜੇ।
ਨਾ ਪੰਜਾਬ 'ਚ ਜਿਹੜੀ ਇਸ ਸਮੇਂ ਵਿਪਤਾ ਪਈ ਆ, ਨਾ ਹਰਿਆਣਾ ਖੜਿਆ, ਨਾ ਰਾਜਸਥਾਨ ਖੜਿਆ, punjab ਨਾ punjab ਹੀ ਖੜਾ ਨਜ਼ਰ ਆਇਆ।
ਦੇਖੋ, ਕਿਸੇ ਨੂੰ ਨਹੀਂ ਕਿਸੇ ਨੂੰ ਨਹੀਂ ਨਿੰਦਣਾ, ਹਰਿਆਣੇ ਵਾਲੇ ਵੀ ਕਰ ਰਹੇ ਆ, ਰਾਜਸਥਾਨ ਵਾਲੇ ਵੀ ਕਰ ਰਹੇ ਆ। ਜਿਹੜਾ ਕੋਈ ਕਰੂਗਾ ਅਸੀਂ ਉਹਦੇ ਨਾਲ ਆ। ਸਾਡੇ ਉਹ ਭੈਣ ਭਰਾ ਨੇ, ਸਾਡੇ ਹਰਿਆਣੇ 'ਚ ਵੀ ਭੈਣ ਭਰਾ ਰਹਿੰਦੇ ਆ, ਰਾਜਸਥਾਨ 'ਚ ਵੀ ਰਹਿੰਦੇ ਆ। ਸਾਡਾ ਦੇਸ਼ ਇੱਕ ਆ। ਮੈਂ ਇਹ ਕਹਿਣਾ ਪਿਆ, ਅੱਜ ਇਹ ਦੇਖਣ ਦੀ ਲੋੜ ਆ, ਜਿਹੜੇ ਲੋਕ ਆਪ ਲੋਕਾਂ ਦਾ ਢਿੱਡ ਭਰਦੇ ਸੀ, ਅੱਜ ਉਹਨਾਂ ਨੂੰ ਜ਼ਰੂਰਤ ਆ ਬਸ।
ਬਿਲਕੁਲ।
ਇਹਦਾ ਜਵਾਬ ਹਰ ਬੰਦੇ ਨੇ ਦੇਣਾ ਵਾ, ਜਿਹੜਾ ਦਊਗਾ ਅਸੀਂ ਉਹਦੇ ਨਾਲ ਖੜੇ ਆ। ਬਸ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਸੁਨੇਹਾ ਵੀ ਜਾਓ, ਆਪਣਾ ਆਪਣਾ ਜਿੰਨਾ ਜਿੰਨਾ ਯੋਗਦਾਨ, ਜਿੱਧਰੋਂ ਪਾਣੀ ਉਤਰ ਗਿਆ, ਅਸਲੀ ਤਾਂ ਜ਼ਰੂਰਤ ਹੁਣ ਪੈਣੀ ਆ।
ਬਿਲਕੁਲ।
ਜਾ ਕੇ ਜਿਨ੍ਹਾਂ ਨੇ ਦੇਖਣਾ ਸਾਡੇ ਘਰ ਦੇ ਵਿੱਚ ਆਹ ਚੀਜ਼ ਹੈ ਨਹੀਂ, ਨਾ ਸੌਣ ਦਾ ਬਿਸਤਰਾ, ਨਾ ਬਹਿਣ ਦਾ ਮੰਜਾ। ਹੁਣ ਜਿਹੜਾ ਬੰਦਾ ਅਸਲੀ, ਪਹਿਲਾਂ ਤਾਂ ਰਾਸ਼ਨ ਵੱਲੋਂ ਕੋਈ ਕਮੀ ਨਹੀਂ ਰਹੀ, ਇੱਥੇ ਵੀ ਨਹੀਂ ਹੈਗੀ। ਦੇਖ ਲਓ ਤੁਸੀਂ, ਹਰ ਬੰਦਾ ਆਪਣਾ ਅਸਲੀ ਕੰਮ ਆ ਹੁਣ ਜਿਹੜਾ ਹੁਣ ਉਹਨਾਂ ਨੂੰ ਜ਼ਰੂਰਤ ਆ, ਉਹਦੀ ਜ਼ਰੂਰਤ ਪੂਰੀ ਕਰੀਏ।
ਫੋਗਿੰਗ ਦੀ ਵੀ ਬੜੀ ਜ਼ਰੂਰਤ ਆ, ਮੈਂ ਦੇਖ ਰਿਹਾ ਇਸ ਸਮੇਂ ਹੁਣ ਲੁਧਿਆਣੇ ਵਿੱਚ ਵੀ ਜਾਂ ਹੋਰ ਜਗ੍ਹਾਵਾਂ ਤੇ ਵੀ।
ਜਾਂ ਕਰ ਰਹੇ ਆ ਅਸੀਂ ਆਪਣੇ ਆਪਣੇ ਹਲਕੇ 'ਚ, ਮੇਰੇ ਵੀ ਹਲਕੇ 'ਚ ਤੁਹਾਨੂੰ ਪਤਾ ਹੀ ਆ ਵੀ ਪਾਣੀ ਨਾਲਾ ਦਰਿਆ ਦੇ ਵੱਲੋਂ ਆ ਗਿਆ ਸੀ। ਮੈਂ ਵੀ 10 ਦਿਨ ਗਾਰੇ ਦੇ ਵਿੱਚ ਹੀ ਰਿਹਾ ਵਾਂ। ਮੈਂ ਤਾਂ ਹੁਣ 2 ਦਿਨ ਹੋ ਗਏ ਇੱਥੇ ਆਇਆ ਵਾਂ ਉਧਰੋਂ ਸਫਾਈ ਕਰਾ ਕੇ। ਇੱਧਰ ਵੀ ਮਹਾਰਾਜ ਦੀ ਕਿਰਪਾ ਵਾ, ਦੇਖੋ ਲੋਕਾਂ ਨੇ ਕਿਵੇਂ ਲੰਗਰ, ਕਿਵੇਂ ਮੇਰੀਆਂ ਮਾਵਾਂ ਭੈਣਾਂ ਸਭ ਲੱਗੇ ਹੋਏ ਆ ਬੱਚੇ, ਸਾਰਿਆਂ ਤੇ ਕਿਰਪਾ ਵਾ ਔਰ ਗੁਰੂ ਮਹਾਰਾਜ ਕਿਰਪਾ ਕਰੂਗਾ।
ਬਿਲਕੁਲ।
ਤੁਸੀਂ ਦੇਖਿਓ ਸੱਚੇ ਪਾਤਸ਼ਾਹ ਨੇ ਇਹੋ ਜਿਹਾ ਚਾਨਣ ਕਰਨਾ ਵਾ 13 13 ਦੇ ਨਾਲ। ਦੇਖਿਓ ਉਹੀ punjab ਫਿਰ ਐਨ ਇੱਕ ਗੁਲਦਸਤੇ ਦੀ ਤਰ੍ਹਾਂ ਖਿੜ ਕੇ, ਹਾਂ, ਰੰਗਲਾ punjab, ਹੱਸਦਾ punjab, ਪੰਜ ਦਰਿਆਵਾਂ ਦੀ ਧਰਤੀ punjab.
ਉਹੀ ਰੰਗਲਾ punjab ਹੋਏਗਾ।
NRI ਭਰਾਵਾਂ ਨੇ ਡਾਲਰਾਂ ਦਾ ਹੜ੍ਹ ਜਿਹੜਾ ਕੀ ਹੈ punjab ਵਿੱਚ ਲੈ ਕੇ ਆਉਂਦਾ, 1 ਮਿਲੀਅਨ ਡਾਲਰ ਦੀ ਜਿਹੜੀ ਰਾਸ਼ੀ ਹੈ punjab ਭੇਜੀ ਆ। ਤਾਂ ਉੱਥੇ ਹੀ ਦੂਜੇ ਪਾਸੇ NRI ਭਰਾ ਜਿਹੜੇ ਨੇ ਉਹ ਲੰਗਰ ਸੇਵਾ ਵਾਸਤੇ ਵੀ ਜਿਹੜੀ ਆ ਰਾਸ਼ੀ ਭੇਜਦੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਵੀ ਨੌਜਵਾਨ ਪਿੰਡ ਦੇ ਇਕੱਠੇ ਹੋ ਕੇ ਉਹ ਜਿਹੜੀ ਸੇਵਾ ਆਈ ਆ ਉਸ ਨੂੰ ਵਰਤਾ ਰਹੇ ਨੇ। ਤਾਂ ਬਾਈ ਇਹ ਕਦੋਂ ਤੋਂ ਸ਼ੁਰੂ ਹੋਈ ਹੈ ਸੇਵਾ ਇਹ?
ਭਾਜੀ, ਇਹ ਸਾਡੀ ਸੇਵਾ ਚੱਲਦੇ ਨੂੰ ਜੀ 5 ਦਿਨ ਹੋ ਗਏ ਜੀ ਘੱਟੋ ਘੱਟ। ਤੇ ਅੱਜ ਸਾਡਾ ਕੱਲ ਸਾਡਾ ਛੇਵਾਂ ਦਿਨ ਸੀ, ਅੱਜ ਸਾਡਾ ਸੱਤਵਾਂ ਦਿਨ ਆ। ਤੇ ਭਾਜੀ 2 ਦਿਨ ਸੇਵਾ ਸਾਡੀ ਚੱਲੀ ਆ ਸਸਰਾਲੀ ਤੇ ਸਿੱਖਵਾਲ, ਤੇ 4 ਦਿਨ ਭਾਜੀ ਸਾਡੀ ਸੇਵਾ ਚੱਲੀ ਆ ਜੀ ਦੌਦਪੁਰ ਬੰਨ੍ਹ ਤੇ। ਤੇ ਜੀ ਜਲ ਜੀਰਿਆਂ ਦੇ ਲੰਗਰ ਸਾਡੇ ਵੀਰ, ਅਸੀਂ ਸਿਰਫ ਭਾਜੀ ਹੁਣ ਜਿੰਨੇ ਮੁੰਡੇ ਖੜੇ ਆ, ਅਸੀਂ ਸਿਰਫ ਐਂ ਆ ਵੀ ਅਸੀਂ ਚੱਕ ਕੇ ਸਿਰਫ ਬੋਤਲ ਫੜਾਉਣੀ ਆ। ਜੋ ਵੀ ਕੋਈ ਪੈਸਾ ਧੇਲਾ ਪਾਇਆ, ਕੋਈ ਕਿਸੇ ਨੇ ਯੂਕੇ ਤੋਂ ਸਾਨੂੰ ਪਾਇਆ, ਕਿਸੇ ਸਾਨੂੰ ਕੈਨੇਡਾ ਤੋਂ ਪਾਇਆ, ਠੀਕ ਹੈ ਜੀ, ਕਿਸੇ ਨੇ ਸਾਨੂੰ ਉੱਥੋਂ ਪਾਇਆ, USA ਤੋਂ ਪਾਇਆ। ਸਾਡੇ ਇੰਨੇ ਸਾਡੇ NRI ਵੀਰ ਆ, ਉਹਨਾਂ ਨੇ ਸਾਨੂੰ ਸੇਵਾ ਭੇਜੀ ਆ। ਹੋਰ ਸਾਡੇ ਕੋਈ ਪਿੰਡ, ਕੋਈ ਸਾਡੇ ਪਿੰਡ ਵਾਲੋਂ ਲੰਗਰ ਨੀਗਾ ਇਹ। ਸਾਡੇ NRI ਵੀਰ ਕੋਈ ਸਰ ਰਾਹੋਂ ਦਾ ਆ, ਠੀਕ ਹੈ ਜੀ, ਕੋਈ ਨਵੇਂ ਸ਼ਹਿਰ ਦਾ ਆ, ਕੋਈ ਮਾਛੀਆਂ ਦਾ ਆ, ਠੀਕ ਹੈ ਜੀ, ਕੋਈ ਮੈਂ ਕਹਿੰਦਾ ਕੋਈ ਦਿਆਲਾਂ ਪਿੰਡ ਦਾ ਆ। ਮੈਂ ਕਹਿੰਦਾ ਅਸੀਂ ਐਡੀ ਐਡੀ ਦੂਰ ਦੂਰੋਂ ਸਾਨੂੰ ਬੰਦਿਆਂ ਨੇ ਪੈਸੇ ਪਾਏ ਆ। ਸਾਡੇ ਵੱਡੇ ਵੀਰ ਆ ਸਾਰੇ ਉਹ, ਟੋਨੂ ਭਾਜੀ ਹੋ ਗਏ, ਗੋਲੂ ਭਾਜੀ ਹੋ ਗਏ, ਸਾਡੇ ਸਾਰੇ ਵੱਡੇ ਵੀਰਾਂ ਤੇ ਜਿੰਨਾ ਵੀਰਾਂ ਦਾ ਮੈਂ ਨਾਂ ਲਈ ਲਿਆ, ਉਹਨਾਂ ਲਈ ਮੈਂ ਮਾਫੀ ਚਾਹੁੰਦਾ ਕਿਉਂਕਿ ਸਾਡੇ ਕੋਲ ਸਮਾਂ ਵੀ ਘੱਟ ਆ। ਤੇ ਵੀਰੇ ਅਸੀਂ ਸਵੇਰ ਦੇ ਲੱਗੇ ਹੋਏ ਆ ਤੇ ਪਹਿਲਾਂ ਅਸੀਂ ਗਏ ਜੀ ਸਿੱਖ ਵਾਲੇ ਬੰਨ੍ਹ ਤੇ, ਤੇ ਹੁਣ ਇੱਥੇ ਆਏ ਆ ਜੀ। ਤੇ ਮੈਂ ਇਹੀ ਬੇਨਤੀ ਕਰਦਾ ਵੀ ਸਾਰੇ ਵੀਰ ਸਾਡੇ ਜਿੰਨੇ ਦੇਖਦੇ ਆ, ਨਿਊਜ਼ ਦੇਖਦੇ ਆ, ਕੁਝ ਵੀ ਯਾਰ ਵੱਧ ਤੋਂ ਵੱਧ ਇੱਥੇ ਸੇਵਾ ਲੈ ਕੇ ਪਹੁੰਚੋ। ਠੀਕ ਹੈ ਜੀ, ਕਹੋਗੇ ਇੱਥੇ ਸਰਕਾਰ ਨੇ ਕੀ ਹੱਲ ਕਰਨਾ? ਕੁਝ ਵੀ ਨਹੀਂ। ਸਰਕਾਰਾਂ ਸਾਡੀਆਂ ਸਿਰਫ ਦੇਖਣ ਆਉਂਦੀਆਂ ਵੀ ਹਾਂ ਕੀ ਆ ਇੱਥੇ, ਕੀ ਆ, ਕੁਝ ਨਹੀਂ ਕਰਦੀ ਸਰਕਾਰ, ਪ੍ਰਸ਼ਾਸਨ ਸਾਡਾ ਕੁਝ ਨਹੀਂ ਕਰਦਾ। ਮੈਂ ਕਹਿੰਦਾ ਵੀ ਜਿੰਨਾ ਕੁਝ ਕੀਤਾ ਸਾਡੇ ਪਿੰਡ ਦੇ ਬੰਦੇ, ਜਿੱਦਾਂ ਹੁਣ ਪਿੰਡ ਦਾ ਸਸਰਾਲੀ ਦੇ ਲੱਗੇ ਮੁੰਡੇ, ਜੋ ਵੀ ਕੀਤਾ ਇਹਨਾਂ ਨੇ ਕੀਤਾ ਤੇ ਨਾ, ਠੀਕ ਆ। ਤੇ ਜਿੰਨੇ ਬੰਦੇ ਬਾਹਰੋਂ ਆਉਂਦੇ ਆ, ਠੀਕ ਆ ਜੀ, NRI, ਮੈਂ ਕਹਿੰਦਾ ਵੀ NRI ਸਾਨੂੰ ਸਰਕਾਰ ਦੀ ਲੋੜ ਨਹੀਂ, ਸਾਡੇ NRI ਸਾਨੂੰ ਇੰਨਾ ਪੈਸਾ ਭੇਜਦੇ ਆ। ਹੁਣ ਤੁਸੀਂ ਦੇਖੋ 500 ਕਰੋੜ ਕਿਸੇ ਨੇ ਭੇਜਿਆ, ਕਿਸੇ ਨੇ 5 ਕਰੋੜ, ਕਿਸੇ ਨੇ 100 ਕਰੋੜ, ਇੰਨਾ ਪੈਸਾ ਸਾਨੂੰ ਭੇਜਦਾ। ਤੁਸੀਂ ਯਕੀਨ ਨਹੀਂ ਮੰਨਣਾ, ਆਹ 5 ਦਿਨਾਂ ਦੇ ਵਿੱਚ ਭਾਜੀ ਅਸੀਂ 4.5 ਲੱਖ ਦੇ ਠੰਡੇ ਵੰਡਤੇ।
4.5?
4.5 ਲੱਖ ਦੇ। ਮੂੰਹੋਂ ਗੱਲ ਕਹਿਣੀ ਸੌਖੀ ਆ। 4 ਦਿਨ ਅਸੀਂ ਲਾਏ ਜੀ ਦੌਦਪੁਰ ਤੇ 2 ਦਿਨ ਸਾਡੇ ਲੱਗੇ ਇੱਥੇ, 6 ਦਿਨ ਅਸੀਂ ਪੂਰੀ ਪੂਰੀ ਸੇਵਾ ਕੀਤੀ ਹੈ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ NRI ਵੀਰਾਂ ਦੇ। ਤੇ ਮਹਾਰਾਜ ਨਾ ਕਰੇ ਜੇ ਅੱਗੇ ਤੋਂ ਵੀ ਕੋਈ ਐਦਾਂ ਦੀ ਉਹ ਕੋਈ ਐਦਾਂ ਦੀ ਬੇਇਫਤਾ ਪੈਂਦੀ ਆ, ਸਾਡੇ NRI ਵੀਰ ਸਾਡੇ ਨਾਲ ਖੜੇ ਆ।